ਓ ਲੱਕੀ ਯਾਰ, ਗੱਲ ਤਾਂ ਦੱਸ, ਕੀ ਗੱਲ ਹੋ ਗਈ? ਕਾਹ ਤੋਂ ਛੱਡਤਾ ਭਰਜਾਈ ਨੂੰ ਯਾਰ?
ਉਹ ਕੁਛ ਨਹੀਂ ਯਾਰ, ਤੂੰ ਰਹਿਣ ਦੇ ਯਾਰ, ਕੁਛ ਨਹੀਂ ਹੋਇਆ।
ਦੱਸ ਯਾਰ, ਦੇਖ ਤੇਰੇ ਨਾਲ ਯਾਰ ਦੁੱਖ ਸੁੱਖ ਸਾਂਝਾ ਕਰਨਾ ਆ ਬਾਈ ਯਾਰ, ਗੱਲ ਦੱਸ, ਬੰਦੇ ਦਾ ਦੁੱਖ ਵੰਡਿਆ ਜਾਂਦਾ ਯਾਰ।
ਉਹ ਨਹੀਂ ਯਾਰ, ਕੁਛ ਨਹੀਂ, ਬਸ ਯਾਰ ਐਂ ਤੂੰ ਰਹਿਣ ਦੇ ਯਾਰ, ਛੱਡ।
ਅੱਛਾ ਯਾਰ।
ਯਾਰ ਨੋਕੇ ਵਾਲਾ ਨੇ ਸੱਪ ਵਾਲੀ ਗੇਮ ਵਿੱਚ ਪਾ ਕੇ ਨਜ਼ਾਰੇ ਹੀ ਲਿਆਤੇ। ਆਹਾ ਆ ਮਰ ਗਿਆ ਸੱਪ ਓਏ।
ਉਹ ਛੱਡ ਸੱਪ ਦਾ ਖਹਿੜਾ, ਉਹ ਜਾਦੂ ਦੀ ਘਰ।
ਓ ਕੀ ਹਾਲ ਹੈ ਗੁਰਪ੍ਰੀਤ?
ਉਹ ਤਲਾਕ ਹੋ ਗਿਆ ਜਾਦੂ ਦਾ।
ਜਦ ਤਲਾਕ ਹੋ ਗਿਆ ਐ ਕਿਵੇਂ ਹੋਏ? 2 ਮਹੀਨੇ ਤਾਂ ਵਿਆਹ ਨੂੰ ਹੋਏ ਨੇ ਯਾਰ।
ਪਤਾ ਨਹੀਂ, ਪਤਾ ਕਰਦੇ ਆ ਕੀ ਗੱਲ ਹੋ ਗਈ।
ਚੱਲ ਫਿਰ ਚੱਲ ਜਾ ਕੇ ਪਤਾ ਕਰਦੇ ਆ, ਸੱਪ ਸੁੱਪ ਤਾਂ ਬਾਅਦ ਚ ਹੀ ਖੇਡਾਂਗੇ।
ਚੰਗਾ ਭਲਾ।
ਓਏ ਆ ਬੈਠੇ ਨੇ, ਚੱਲ ਕਰਦੇ ਆ ਪਤਾ। ਓ ਕੀ ਹਾਲ ਹੈ ਬਾਈ ਜੀ?
ਉਹ ਹਾਲਤ ਤਾਂ ਬਾਈ ਦੇ ਮਾੜੀ ਹੋਣੀ।
ਠੀਕ ਹੈ ਯਾਰ,
ਕੁਛ ਪਤਾ ਲੱਗਿਆ ਬਾਈ?
ਬਸ ਠੀਕ ਹੈ ਬਾਈ। ਨਾ ਯਾਰ, ਕੁਛ ਨਹੀਂ ਦੱਸਿਆ ਯਾਰ ਇਹਨੇ, ਬਹੁਤ ਚਿਰ ਹੋ ਗਿਆ ਮੈਨੂੰ ਵੀ ਪੁੱਛਦੇ ਨੂੰ, ਕੁਛ ਨਹੀਂ ਦੱਸਦਾ ਪਿਆ ਯਾਰ।
ਕੀ ਗੱਲ ਹੋ ਗਈ ਬਾਈ, ਦੱਸ ਦੇ।
ਆ ਬਸ ਯਾਰ ਲੜਾਈ ਲੜੂਈ ਹੋਈ ਹੋਣੀ
ਕੋਈ ਲੜਾਈ?
ਉਹ ਨਹੀਂ ਯਾਰ, ਲੜਾਈ ਲੜੂਈ ਨਹੀਂ ਹੋਈ।
ਮਾੜੀ ਮੋਟੀ ਯਾਰ। ਲੜਾਈ ਨਹੀਂ ਹੋਈ।
ਦਾਜ ਘੱਟ ਲਈ ਹੋਣੀ ਭਰਜਾਈ।
ਉਹ ਨਹੀਂ, ਇਹੋ ਜੀ ਕੋਈ ਗੱਲ ਨਹੀਂ ਯਾਰ।
ਹਾਂ ਬਾਈ।
ਰੋਟੀ ਪਾਣੀ ਸਹੀ ਦਿੰਦੀ ਸੀ?
ਨਾ ਯਾਰ, ਰੋਟੀ ਪਾਣੀ ਤਾਂ ਬਹੁਤ ਵਧੀਆ ਬਣਾਉਂਦੀ ਸੀ, ਇਹੋ ਜੀ ਕੋਈ ਗੱਲ ਨਹੀਂ।
ਫਿਰ ਗੱਲ ਕੀ ਹੋਈ ਹੈ ਇਹ ਤਾਂ ਦੱਸ।
ਸੋਰ।
ਓਏ ਯਾਰ, ਖਰਚਾ ਕੀਤਾ ਮੈਂ, ਉਹ ਪੈਸੇ ਲਾਏ ਮੈਂ, ਉਹ ਤੁਹਾਨੂੰ ਨੰਗਾ ਨੂੰ ਵਿਆਹ 'ਚ ਬੁਲਾ ਕੇ ਨਚਾਇਆ ਮੈਂ, ਹੈ ਖਵਾਇਆ ਪਿਆ ਮੈਂ, ਉਹ ਪੈਲਸ ਮੈਂ ਕੀਤਾ, ਉਹ ਲਾਵਾਂ ਫੇਰੇ ਮੇਰੇ ਨਾਲ ਹੋਏ, ਉਹ ਵਿਆਹ ਕਰਾਇਆ ਮੇਰੇ ਨਾਲ।
ਅੱਛਾ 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 ਅੱਛਾ।
ਉਹ ਸਾਰਾ ਕੁਝ ਤਾਂ ਤੇਰੇ ਨਾਲ ਹੋਇਆ, ਫਿਰ ਦਿੱਕਤ ਕੀ ਆਈ, ਤਲਾਕ ਕਿਉਂ ਹੋਇਆ?
ਓਏ ਉਹ ਜਵਾਕ ਰੱਬ ਤੋਂ ਮੰਗਦੀ ਸੀ।
ਹੈ।
ਹੈਂ?